ਜਿਨ੍ਹਾਂ ਦੋਸਤਾਂ ਨੂੰ ਇਨਾਮ ਮਿਲਿਆ, ਮੈਂ ਵੀ ਉਹਨਾਂ ਨੂੰ ਤਹਿ ਦਿਲੋਂ ਮੁਬਾਰਕ ਦਿੰਦਾ। ਮੈਨੂੰ ਯਾਦ ਆਉਂਦਾ ਜਦੋਂ ਮੈਂ ਬਹੁਤ ਛੋਟਾ ਜਿਹਾ ਸੀ, ਇਹ ਸੱਠ ਦੀ ਗੱਲ ਹੈ, ਮੈਨੂੰ ਕਿਸੇ ਅਦਾਰੇ ਨੇ ਮੇਰੀਆਂ ਕਹਾਣੀਆਂ ਛਪੀਆਂ ਕਿਸੇ ਵੱਡੇ ਮੈਗਜ਼ੀਨਾਂ 'ਚ, ਤਾਂ ਜਿਨ੍ਹਾਂ ਦਾ ਨਾਂ ਲਿਆ ਇੱਥੇ ਇਹਨਾਂ ਨੇ, ਕਵਿਤਾ ਮਾਸਿਕ ਪੱਤਰ ਸੀ, ਉਦੋਂ ਆਰਸੀ ਨਹੀਂ ਸੀ ਛਪਦਾ, ਪ੍ਰੀਤ ਲੜੀ ਸੀ, ਪੰਜ ਦਰਿਆ ਸੀ। ਇਹ ਗੱਲ ਦੋ ਗੱਲਾਂ ਨਾਲ ਜੁੜੀ ਹੋਈ ਹੈ, ਇੱਕ ਰੇਮਨ ਨਾਲ ਜੁੜੀ ਹੋਈ ਹੈ ਤੇ ਇੱਕ ਇਨਾਮ ਨਾਲ ਜੁੜੀ ਹੋਈ ਹੈ। ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਇਹਨੂੰ ਇਨਾਮ ਦੇਣਾ, ਗਿਆਰਾਂ ਰੁਪਈਏ ਸਨ ਤੇ ਲੋਈ ਸੀ, ਤੇ ਮੈਂ ਭੱਜ ਕੇ ਜਦੋਂ ਇਨਾਮ ਲੈਣ ਗਿਆ ਤੇ ਮੇਰੇ ਪਿਤਾ ਨੇ ਮੈਨੂੰ ਰੋਕਿਆ, ਮੈਨੂੰ ਕਹਿੰਦਾ, ਖਲੋ ਏ, ਲੋਈ ਦਾ ਭਾਰ ਚੁੱਕ ਲਏਗਾ? ਸੱਠ ਦੀ ਗੱਲ ਹੈ, ਅੱਜ ਤੱਕ ਇਹ ਚੇਤੇ ਹੈ। ਜਿਵੇਂ ਬਰਗਾੜੀ ਸਾਹਿਬ ਨੇ ਕਿਹਾ ਸੀ ਨਾ ਕਿ ਜ਼ਿੰਮੇਵਾਰੀ ਵੱਧ ਜਾਂਦੀ ਹੈ, ਦੋਸਤੋ, ਸੱਚਮੁੱਚ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤੁਹਾਨੂੰ ਭਾਵੇਂ ਇਹਦਾ ਰਿਣ ਤਾਂ ਨਹੀਂ, ਪਰ ਇਹਦਾ ਤੁਹਾਨੂੰ ਨਾ ਇਹਦਾ ਗੌਰਵ ਕਾਇਮ ਰੱਖਣਾ ਪੈਂਦਾ। ਔਰ ਜੇ ਕੋਈ ਅਦਾਰਾ ਤੁਹਾਨੂੰ ਕੋਈ ਇਨਾਮ ਦਿੰਦਾ ਹੈ ਤਾਂ ਉਹ ਇੰਝ ਹੁੰਦਾ, ਇੱਕ ਹੁੰਦੀ ਹੈ ਬਰਾਦਰੀ, ਇੱਕ ਹੁੰਦਾ ਪਰਿਵਾਰ। ਸਾਡੇ ਨਾ ਮਤਲਬ ਇੱਧਰ ਪੁਆਧ ਦੇ ਵਿੱਚ ਨਾ ਇੱਕ ਗੋਦ ਕਨਾਲੇ ਦੀ ਰਸਮ ਹੁੰਦੀ ਸੀ। ਜਦੋਂ ਨਵੀਂ ਵਿਆਹੀ ਵਹੁਟੀ ਆਉਂਦੀ ਸੀ ਨਾ, ਤੇ ਉਹਦੇ ਤੋਂ ਨਾ ਰੋਟੀ ਪਕਵਾ ਕੇ ਖਾਂਦੇ ਸਨ ਤੇ ਨਾਲੇ ਉਹ ਖਾਂਦੀ ਸੀ ਤੇ ਉਹਨੂੰ ਸ਼ਾਮਲ ਕਰਦੇ ਸਨ ਵੀ ਸਾਡੀ ਗੋਦ ਵਿੱਚ ਸ਼ਾਮਲ ਹੋ ਗਈ। ਅਸਲ ਵਿੱਚ ਨਾ ਜਦੋਂ ਕੋਈ ਅਦਾਰਾ ਤੁਹਾਨੂੰ ਇਨਾਮ ਦਿੰਦਾ ਹੈ ਤਾਂ ਤੁਸੀਂ ਬਰਾਦਰੀ ਵਿੱਚੋਂ ਉਸ ਅਦਾਰੇ ਦੇ ਪਰਿਵਾਰ ਦੇ ਮੈਂਬਰ ਬਣ ਜਾਂਦੇ ਹੋ। ਤੁਹਾਡੇ ਤੇ ਫਿਰ ਥੋੜ੍ਹੀ ਜਿਹੀ ਵੱਧ ਜ਼ਿੰਮੇਵਾਰੀ ਵੀ ਆਇਦ ਹੋ ਜਾਂਦੀ ਹੈ ਕਿ ਉਸ ਦਾ ਧਿਆਨ ਰੱਖਣਾ ਪੈਂਦਾ ਵੀ ਪਰਚਾ ਜਿਹੜਾ ਹੈ ਉਹਨੂੰ ਕੁਛ ਨਾ ਕੁਛ, ਕੁਛ ਨਾ ਕੁਛ, ਕਿਉਂਕਿ ਤੁਹਾਡੇ ਤੇ ਉਹਨਾਂ ਨੇ ਮਾਣ ਇਹ ਇਹ ਜਿਹੜਾ ਨਾ ਤਵੱਕੋ ਕੀਤੀ ਹੁੰਦੀ ਹੈ ਕਿ ਇਹ ਜਿਹੜੇ ਬੰਦੇ ਨੇ ਨਾ, ਇਹ ਚੰਗਾ ਕੰਮ ਕਰਦੇ ਰਹੇ ਨੇ ਤੇ ਅੱਗੋਂ ਵੀ ਚੰਗਾ ਕੰਮ ਕਰਦੇ ਰਹਿਣਗੇ। ਇੱਕ ਨਾ ਮੈਨੂੰ ਜਿਵੇਂ ਇਹਨਾਂ ਨੇ ਕਿਤਾਬ ਛਾਪੀ ਹੈ, ਨਾਗਮਣੀ ਨੇ ਵੀ ਇੱਕ ਦਫਾ ਕਿਤਾਬ ਛਾਪੀ। ਅਸੀਂ ਦਸ ਸਾਲ, ਪੰਦਰਾਂ ਸਾਲ ਪਹਿਲਾਂ ਉਹਨੂੰ ਅੰਮ੍ਰਿਤਾ ਨੂੰ ਕਿਹਾ ਕਿ ਜਿਹੜੀਆਂ ਚੰਗੀਆਂ ਕਹਾਣੀਆਂ ਨੇ ਛਾਪ ਦਿਓ। ਉਦੋਂ ਅੱਠ ਸਾਲ ਹੋਏ ਸੀ ਪਰਚਾ ਛਾਪੇ ਨੂੰ, ਅਸੀਂ ਤਾਂ ਪਹਿਲੇ ਅੰਕ ਤੋਂ ਹੀ ਨਾਲ ਜੁੜ ਗਏ ਸੀ। ਉਹ ਕਹਿਣ ਲੱਗੇ, ਨਹੀਂ, ਹਾਲੀ ਅੱਠ ਸਾਲ ਥੋੜ੍ਹੇ।
ਹੋਰ ਅੱਛੀਆਂ ਰਚਨਾਵਾਂ ਆਉਣ ਦਿਓ, ਤੁਹਾਡੇ ਕੋਲ ਸਪੈਨ ਹੋਏਗਾ, ਫਿਰ ਤੁਸੀਂ ਚੂਜ਼ ਕਰ ਸਕਦੇ ਹੋ ਵਧੀਆ ਤੋਂ ਵਧੀਆ। ਤਾਂ ਮੈਨੂੰ ਚਾਰ ਸਾਲ ਥੋੜ੍ਹੇ ਘੱਟ ਲੱਗੇ, ਕਿਉਂਕਿ ਚਾਰ ਸਾਲਾਂ ਦੇ ਵਿੱਚ ਜਿੰਨੀਆਂ ਕਹਾਣੀਆਂ ਨੇ ਉਹੀ ਇਹਨਾਂ ਕੋਲ ਮੈਟੀਰੀਅਲ ਸੀ ਨਾ। ਜੇ ਦਸ ਸਾਲ ਹੋ ਜਾਂਦੇ ਤੇ ਫਿਰ ਹੋਰ ਜਿਹੜੀ ਹੈ ਨਾ ਜੀ, ਇਹ ਛਾਨਣਾ ਹੋਰ ਬਰੀਕ ਹੋ ਸਕਦਾ, ਪਰ ਕੋਈ ਗੱਲ ਨਹੀਂ, ਫਿਰ ਸਹੀ, ਹੋਰ ਸਹੀ। ਰੇਮਨ ਨੂੰ ਸਾਰਿਆਂ ਨੇ ਕਿਹਾ ਕਿ ਬਹੁਤ ਅੱਛਾ ਲਿਖਦੀ ਹੈ। ਮੈਂ ਇੱਕ ਅੰਦਰਲੀ ਗੱਲ ਦੱਸ ਰਿਹਾ, ਜਦੋਂ ਇਹਦੀ ਕਿਤਾਬ ਸਾਹਿਤ ਅਕੈਡਮੀ ਦੇ ਇਨਾਮ ਲਈ ਗਈ ਸੀ ਤਾਂ ਉਸ ਕਮੇਟੀ ਨੇ ਕਿਹਾ ਸੀ ਕਿ ਇਹੋ ਜਿਹੀਆਂ ਮੈਚੁਰ ਕਹਾਣੀਆਂ ਇੱਕ ਕੁੜੀ ਲਿਖ ਹੀ ਨਹੀਂ ਸਕਦੀ। ਉਹ ਮੈਨੂੰ ਆਪਣੀ ਗੱਲ ਯਾਦ ਆਉਂਦੀ ਹੈ, ਇੱਕ ਦਫਾ ਮੈਂ ਬਹੁਤ ਛੋਟਾ ਜਿਹਾ ਸੀ, ਮੈਂ ਇੱਕ ਜਗ੍ਹਾ ਕਹਾਣੀ ਪੜ੍ਹੀ, ਮੈਨੂੰ ਸੇਖੋਂ ਸਾਹਿਬ ਨੇ ਪੁੱਛਿਆ, ਕਹਿੰਦੇ ਉਰੇ ਆਓ ਓਏ, ਤੂੰ ਜੱਟਾਂ ਦਾ ਮੁੰਡਾ? ਮੈਂ ਕਿਹਾ ਨਹੀਂ, ਮੈਂ ਤਾਂ ਰਾਮਗੜੀਆਂ ਦਾ। ਕਹਿੰਦੇ ਸਾਲਿਆ ਤੂੰ ਕਿਵੇਂ ਐਡੀ ਚੰਗੀ ਕਹਾਣੀ ਲਿਖਦੀ ਹੋ? ਇਹ ਹੁੰਦਾ ਹੈ। ਜਿਵੇਂ ਕਿਹਾ ਸੀ ਨਾ ਗੁਰਦੀਪ ਨੇ ਕਿ ਇਹ ਜਿਹੜਾ ਜਮੂਦ ਹੁੰਦਾ ਹੈ ਨਾ, ਇਹ ਜਦੋਂ ਟੁੱਟਦਾ ਹੈ ਨਾ ਤਾਂ ਜਿਹੜੇ ਮੱਠ ਹੁੰਦੇ ਨੇ ਬਣੇ ਹੋਏ, ਥੋੜ੍ਹਾ ਜਿਹਾ ਹਿੱਲਦੇ ਨੇ, ਔਰ ਜਿੰਨਾ ਚਿਰ ਹਿੱਲਣਗੇ ਨਹੀਂ ਓਨਾ ਚਿਰ ਨਵੇਂ ਪੂਰਨੇ ਨਹੀਂ ਪੈਂਦੇ। ਇਹੋ ਜਿਹੇ ਆਉਣੇ ਚਾਹੀਦੀਆਂ ਨੇ, ਇਹੋ ਜਿਹੀਆਂ ਰਚਨਾਵਾਂ ਆਉਣੀਆਂ ਚਾਹੀਦੀਆਂ ਨੇ, ਇਹੋ ਜਿਹੇ ਲੋਕ ਅੱਗੇ ਆਉਣੇ ਚਾਹੀਦੇ ਨੇ ਜਿਹੜੇ ਨਵੀਂ ਸੋਚ ਨਾਲ ਜੁੜੇ ਹੋਏ ਹੋਣ, ਨਵੇਂ ਜ਼ਾਵੀਏ ਤੋਂ ਜ਼ਿੰਦਗੀ ਨੂੰ ਦੇਖਣਾ ਜਿਨ੍ਹਾਂ ਨੇ ਸ਼ੁਰੂ ਕੀਤਾ ਹੋਵੇ। ਮੈਂ ਤਾਸਮਾਨ, ਕਿਉਂਕਿ ਮੇਰੇ ਤੇ ਪਰਿਵਾਰ ਦੇ, ਮੇਰੇ ਤਾਂ ਬੱਚੇ ਨੇ ਜੀ ਇਹ, ਮੈਨੂੰ ਅੱਜ ਪਤਾ ਲੱਗਾ ਕਿ ਇਹਦੇ 'ਚ ਇਹ ਸਨ, ਮੈਂ ਮਿਲਿਆ ਇਹਨਾਂ ਨੂੰ ਵੈਸੇ ਦੋਸਤਾਂ ਦੂਸਰਿਆਂ ਨੂੰ। ਇੱਕ ਦਫਾ ਇਹਨਾਂ ਨੇ ਕਿਹਾ ਤੁਹਾਡਾ ਨਾਂ ਛਾਪਣਾ ਹੈ ਸਲਾਹਕਾਰ ਦੇ ਤੌਰ ਤੇ, ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਕ ਦਫਾ ਨਾ ਮਤਲਬ ਜਦੋਂ ਕਹਾਣੀ ਪੰਜਾਬ ਨਿਕਲਿਆ ਸੀ ਨਾ, ਤਾਂ ਅਣਖੀ ਨੇ ਉਹਦੇ ਤੇ ਗੁਰਬਚਨ ਭੁੱਲਰ ਦਾ ਨਾਂ ਛਾਪ ਲਿਆ ਸੀ, ਹੋਰ ਵੀ ਇੱਕ ਦੋ ਬੰਦਿਆਂ ਦੇ ਨਾਂ ਸਨ ਸਲਾਹਕਾਰ ਦੇ ਤੌਰ ਤੇ। ਤੇ ਇੱਕ ਦਫਾ ਪਰਚਾ ਆਇਆ ਤੇ ਉਹਦੇ ਤੇ ਭੁੱਲਰ ਦਾ ਨਾਂ ਨਹੀਂ ਸੀ। ਤੇ ਅਸੀਂ ਕਿਹਾ ਭਾਜੀ ਤੁਹਾਡਾ ਨਾਂ ਨਹੀਂ ਹੈਗਾ ਇਸ ਕਰ ਸਲਾਹਕਾਰ ਦੇ ਤੌਰ ਤੇ। ਕਹਿੰਦਾ ਮੈਂ ਸਲਾਹ ਦੇ ਦਿੱਤੀ ਸੀ, ਇਸ ਕਰਕੇ ਮੇਰਾ ਨਾਂ। ਸੋ ਤਾਸਮਾਨ ਦੀ ਇਸ ਗੱਲ ਕੇ ਤਾਰੀਫ ਕਰਨੀ ਬਣਦੀ ਹੈ ਕਿ ਮੈਂ ਬਹੁਤ ਤਿੱਖਾ ਬੋਲਦਾ ਇਹਨਾਂ ਨੂੰ। ਕਈ ਵਾਰੀ ਮੈਂ ਇਹਨਾਂ ਦੀ ਲੇਆਊਟ ਬਾਰੇ, ਕਈ ਵਾਰੀ ਇਹਨਾਂ ਦੇ ਕਾਲਮ ਬਾਰੇ, ਕਈ ਵਾਰੀ ਸ਼ਬਦ ਜੋੜਾਂ ਬਾਰੇ ਮੈਂ ਖੁਦ ਕੇ ਕਈ ਵਾਰੀ ਇਹਨਾਂ ਨਾਲ ਗੱਲ ਕਰਦਾ ਕਿ ਇਹਨਾਂ ਦੇ ਵਿੱਚ ਇਹ ਚੀਜ਼ਾਂ ਹੋਰ ਇਹਦੇ ਸੁਧਾਰ ਦੀ ਲੋੜ ਹੈ। ਔਰ ਇਹਦੇ ਬਾਵਜੂਦ ਹਾਲੀ ਇਸ ਵਾਰੀ ਮੈਂ ਵੇਖਿਆ ਮੇਰਾ ਨਾਂ
ਹੈਗਾ।
ਤੋ ਇਸ ਕਰਕੇ ਇਹਨਾਂ ਦੇ ਖੁੱਲ੍ਹੇ ਦਿਲ ਲਈ, ਇਹਨਾਂ ਦੀ ਬੇਬਾਕੀ ਲਈ, ਇਹਨਾਂ ਦੀ ਮਿਹਨਤ ਲਈ ਤੇ ਇਹਨਾਂ ਦੀ ਲਗਾਤਾਰਤਾ ਲਈ ਇੱਕ ਵਾਰੀ ਤਾਸਮਾਨ ਲਈ ਜ਼ਰੂਰ ਸਾਰੀ ਟੀਮ ਲਈ ਤਾੜੀਆਂ। ਔਰ ਜਿਵੇਂ ਕਿਹਾ ਸੀ ਨਾ ਸਰਬਜੀਤ ਨੇ ਕਿ ਜੋ ਕੁਛ ਮੈਂ ਹਾਂ ਤੇ ਉਹ ਸ਼੍ਰੀਮਤੀ ਕਰਕੇ ਹਾਂ। ਦੋਸਤੋ, ਇਹਦੇ 'ਚ ਕੋਈ ਸ਼ੱਕ ਨਹੀਂ ਜੇ ਇਹ ਪਰਚਾ ਵੀ ਜੇ ਨਿਕਲ ਰਿਹਾ ਨਾ, ਜਿੰਨਾ ਇਹਨਾਂ ਲੋਕਾਂ ਦਾ ਕੰਮ ਹੈ, ਜੇ ਇਹ ਇਹਨੂੰ ਸੌ ਪਰਸੈਂਟ ਇਹਨਾਂ ਦਾ ਕਰਦੇ ਤੇ ਇਹਦੇ 'ਚ ਪੱਚੀ, ਤੀਹ, ਚਾਲੀ ਪਰਸੈਂਟ ਇਹਨਾਂ ਦੀਆਂ ਘਰਵਾਲੀਆਂ ਦਾ ਵੀ ਯੋਗਦਾਨ ਜੇ। ਕਿਸੇ ਵੇਲੇ ਕਦੇ ਅੱਠ ਸਾਲ ਬਾਅਦ, ਦਸ ਸਾਲ ਬਾਅਦ, ਵੀਹ ਸਾਲ ਬਾਅਦ ਇਹ ਵੀ ਧਿਆਨ ਰੱਖਿਓ ਵੀ ਇਹਨਾਂ ਦਾ ਵੀ ਸਨਮਾਨ ਕਰਨਾ ਬਣਦਾ, ਕਿਉਂਕਿ ਇਹ ਸਵਾਮੀ ਥੀਏਟਰ ਦਾ ਬੰਦਾ ਹੈ। ਨਾਟਕ ਜਿਹੜਾ ਲੋਕ ਚਾਰ ਬੰਦੇ ਤੁਸੀਂ ਦੇਖ ਰਹੇ ਹੋ ਨਾ, ਜਿਹੜੇ ਸਟੇਜ ਤੇ ਕੰਮ ਕਰਦੇ ਨੇ, ਦਸ ਬੰਦੇ ਬੈਕ ਸਟੇਜ ਕੰਮ ਕਰਦੇ ਨੇ, ਉਹ ਦਿਸਦੇ ਨਹੀਂ ਹੈਗੇ। ਉਹ ਜਿਹੜੇ ਦਿਸਦੇ ਨਹੀਂ ਨਾ ਹੈਗੇ, ਆਹ ਜਿਹੜੀ ਭਵਨ ਤੁਸੀਂ ਦੇਖ ਰਹੇ ਹੋ ਨਾ, ਇਸ ਭਵਨ ਦੇ ਤੁਸੀਂ ਇਹ ਦੀਵਾਰਾਂ ਦੇਖ ਰਹੇ ਹੋ, ਪਰ ਜਿਨ੍ਹਾਂ ਨੇ ਭਵਨ ਚੁੱਕਿਆ ਹੋਇਆ ਨਾ, ਉਹ ਨੀਹਾਂ 'ਚ ਕੁਛ ਇੱਟਾਂ ਪਈਆਂ ਹੋਈਆਂ ਨੇ, ਉਹ ਦਿਸਦੀਆਂ ਨਹੀਂ ਹੈਗੀਆਂ, ਪਰ ਇਹ ਭਵਨ ਉਹਨਾਂ ਕਰਕੇ ਹੈ। ਸੋ ਉਹਨਾਂ ਨੂੰ ਇੱਕ ਤੇ ਸਾਨੂੰ ਨਹੀਂ ਕਦੇ ਭੁੱਲਣਾ ਚਾਹੀਦਾ। ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਉਹਨਾਂ ਧੀਆਂ ਧਿਆਣੀਆਂ ਦੇ ਜਿਹੜੀਆਂ ਵਕਤ ਦਿੰਦੀਆਂ ਨੇ। ਇੱਕ ਨਾ ਜਿਨ੍ਹਾਂ ਨੇ ਕਿਤਾਬ ਦੇ ਉੱਤੇ ਬੋਲਿਆ ਸੀ, ਮੈਨੂੰ ਬਹੁਤ ਅੱਛਾ ਲੱਗਾ ਉਹਨਾਂ ਦਾ। ਉਹਨਾਂ ਨੇ ਨੈਟ ਸ਼ੈਲ ਵਿੱਚ ਦੋ ਤਿੰਨ ਚੀਜ਼ਾਂ, ਇੱਕ ਫਾਰਮੂਲੇਸ਼ਨ ਦਿੱਤੀ ਸੀ ਉਹਨਾਂ ਨੇ। ਹਾਂਜੀ, ਹਾਂ, ਸੰਧੂ ਸਾਹਿਬ, ਇੱਕ ਫਾਰ ਜਿਹੜੇ ਸਿਆਣੇ ਬੰਦੇ ਨੇ ਨਾ ਦੋਸਤੋ, ਉਹ ਨਾ ਸੂਤਰਕ ਰੂਪ ਵਿੱਚ ਗੱਲਾਂ ਕਰਦੇ ਨੇ, ਬਹੁਤੇ ਵਿਸਥਾਰ ਵਿੱਚ ਨਹੀਂ ਜਾਂਦੇ। ਜਾਂਦੇ ਜਾਂਦੇ ਪਿਕਾਸੋ ਦੀ ਪੇਂਟਿੰਗ ਦੇਖੋ ਨਾ ਤੁਸੀਂ, ਉਹਦੇ 'ਚ ਕਿਤੇ ਕਿਤੇ ਬਰੱਸ਼ ਲੱਗੇ ਹੁੰਦੇ ਨੇ, ਬਸ ਉਹ ਬਰੱਸ਼ ਜਿਹੜੇ ਨੇ ਨਾ, ਉਹੀ ਪਿਕਾਸੋ ਨੂੰ ਪਿਕਾਸੋ ਬਣਾਉਂਦੇ। ਤਸਵੀਰਾਂ ਤਾਂ ਸਾਰੇ ਦੁਨੀਆ ਬਣਾਉਂਦੀ। ਉਹਨਾਂ ਨੇ ਨਾ ਇੱਕ ਫਾਰਮੂਲੇਸ਼ਨ ਦਿੱਤੀ ਸੀ ਕਿ ਜਿਹੜੀ ਅੱਜ ਦੀ ਕਹਾਣੀ ਹੈ, ਉਹ ਇੱਕ ਤਲਾਸ਼ ਦੀ ਕਹਾਣੀ ਹੈ। ਉਹ ਆਪੇ ਦੀ ਵੀ ਤਲਾਸ਼ ਹੈ ਤੇ ਮੁਆਸ਼ਰੇ ਦੀ ਵੀ ਤਲਾਸ਼ ਹੈ। ਲੇਕਿਨ ਇੱਕ ਉਹਨਾਂ ਨੇ ਨਾਲ ਦੀ ਨਾਲ ਚੂੰਢੀ ਵੱਢੀ ਸੀ, ਜਿਹੜੀ ਕਿ ਅਸਲ ਵਿੱਚ ਨਾ ਅਸੀਂ ਪ੍ਰਸ਼ੰਸਾ ਤਾਂ ਸੁਣ ਲੈਂਦੇ ਹਾਂ, ਜਿਹੜਾ ਇਸ਼ਾਰਤਨ ਕੁਝ ਚੀਜ਼ਾਂ ਸਾਨੂੰ ਸਿੱਖਣ ਵਾਲੀਆਂ ਨੇ, ਉਹਨਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ। ਉਹਨਾਂ ਨੇ ਕਿਹਾ ਸੀ ਕਿ ਜਦੋਂ ਅਸੀਂ ਕਹਾਣੀ ਪੜ੍ਹਦੇ ਹਾਂ, ਉਹਦੇ ਵਿੱਚ ਆਲਾ ਦੁਆਲਾ ਅਸੀਂ ਨਹੀਂ ਦੇਖ ਰਹੇ, ਉਹ ਮਨਫੀ ਹੋ ਰਿਹਾ ਹੈ, ਉਹ ਕਰਾਫਟਮੈਨਸ਼ਿਪ ਜਿਹੜੀ ਉਹ ਮਨਫੀ ਹੋ ਰਹੀ ਹੈ। ਤੋ ਇਹਦੇ ਲਈ ਮੈਂ ਮਹਿਸੂਸ ਕਰਦਾ ਕਿ ਜਿਹੜੇ ਦੋਸਤ ਕਹਾਣੀਆਂ ਲਿਖਦੇ ਨੇ, ਸਾਡੀ ਪੀੜ੍ਹੀ ਤਾਂ ਇਹ ਗੱਲ ਜਿਹੜੀ ਸੀ ਨਾ ਜੀ ਮੰਨ ਕੇ ਤੁਰਦੀ ਸੀ। ਫਿਲਮਾਂ 'ਚ ਨਾ ਇੱਕ ਮਾਸਟਰ ਸ਼ਾਟ ਹੁੰਦਾ ਹੈ। ਮੰਨ ਲਓ ਪਹਿਲਾਂ ਇੱਕ ਜਦੋਂ ਫਰੇਮ ਖੁੱਲ੍ਹਦਾ ਹੈ ਨਾ, ਤਾਂ ਉਹ ਦੱਸਣਗੇ ਕਿ ਇਹ ਬੰਦੇ ਕਿੱਥੇ ਖਲੋਤੇ ਹੋਏ ਨੇ।
ਸਰਬਜੀਤ, ਤੂੰ ਥੀਏਟਰ ਦਾ ਬੰਦਾ, ਹੋਰ ਲੋਕ ਨੇ ਸਿਆਣੇ ਦਾਨਿਸ਼ਵਰ ਬੈਠੇ ਨੇ, ਜਦੋਂ ਫਰੇਮ ਖੁੱਲ੍ਹਦਾ ਹੈ ਪਤਾ ਲੱਗਦਾ ਹੈ ਕਿ ਬੰਦਾ ਕਿੱਥੇ ਹੈ, ਸੜਕ ਤੇ ਹੈ, ਘਰ ਦੇ ਅੰਦਰ ਹੈ, ਘਰ ਦੇ ਅੰਦਰ ਜਾ ਰਿਹਾ, ਘਰ ਦੇ ਬਾਹਰ ਜਾ ਰਿਹਾ। ਸਾਡੀ ਲਿਖਤਾਂ ਦੇ ਵਿੱਚ ਉਹ ਮਾਸਟਰ ਸ਼ਾਟ ਮਿਸਿੰਗ ਹੋ ਰਹੇ ਨੇ। ਸਾਨੂੰ ਤੁਸੀਂ ਨਾਵਲ ਪੜ੍ਹ ਕੇ ਦੇਖੋ, ਪੰਜਾਹ ਸਾਲ ਦਾ ਵਕਫਾ ਹੁੰਦਾ ਨਾਵਲ ਦੇ ਵਿੱਚ, ਕੋਈ ਪਾਤਰ ਖੰਘਦਾ ਨਹੀਂ ਹੈਗਾ, ਕੋਈ ਨਿੱਛ ਨਹੀਂ ਮਾਰਦਾ, ਕੋਈ ਨਹਾਉਂਦਾ ਨਹੀਂ, ਕੋਈ ਕੱਪੜੇ ਨਹੀਂ ਬਦਲਦਾ। ਯਾਰ ਕਿਹੜੇ ਯਥਾਰਥ ਦੇ ਵਿੱਚ ਅਸੀਂ ਜੀ ਰਹੇ ਹਾਂ, ਕਿਹੜਾ ਯਥਾਰਥ ਅਸੀਂ ਪੇਸ਼ ਕਰ ਰਹੇ ਹਾਂ? ਅਸੀਂ ਬਹੁਤ ਰਿਡਿਊਸ ਹੋ ਰਹੇ ਹਾਂ। ਰਿਡਿਊਸ, ਇਹ ਜਿਹੜਾ ਰਿਡਿਊ ਗਲਪ ਰਿਡਿਊਸ ਨਹੀਂ, ਚੀਜ਼ਾਂ ਹੋਰ ਹਨ, ਪੋਇਟਰੀ ਹੈ ਉਹ ਤੁਸੀਂ ਜਿੰਨੀ ਮਰਜ਼ੀ ਰਿਡਿਊਸ ਕਰ ਲਓ, ਪਰ ਗਲਪ ਨਾ ਕੁਛ ਚੀਜ਼ਾਂ ਤੁਹਾਡੇ ਤੋਂ ਤਵੱਕੋ ਰੱਖਦਾ ਹੈ ਕਿ ਜਦੋਂ ਅਸੀਂ ਕਿਸੇ ਨਾਵਲ ਨੂੰ ਪੜ੍ਹੀਏ, ਅਸੀਂ ਪੂਰੇ ਮੁਆਸ਼ਰੇ ਨੂੰ ਵੀ ਨਾਲ ਦੇ ਨਾਲ ਪੜ੍ਹੀਏ, ਅਸੀਂ ਦੇਖੀਏ ਕਿ ਲੋਕ ਆਲੇ ਦੁਆਲੇ ਦੇ ਕਿਸ ਤਰ੍ਹਾਂ ਦੇ ਲੋਕ ਨੇ। ਬੰਦਾ ਅਸੀਂ ਨਾ ਅਸਲ ਵਿੱਚ ਪਤਾ ਗੱਲ ਕੀ ਹੈ, ਸਾਡੇ ਸਾਡੇ 'ਚ ਨੁਕਸ ਕੀ ਹੈ, ਅਸੀਂ ਕਹਾਣੀ ਲਿਖਦੇ ਹਾਂ, ਅਸੀਂ ਕਹਾਣੀਆਂ ਹੀ ਪੜ੍ਹਦੇ ਹਾਂ, ਨਾਵਲ ਲਿਖਦੇ ਹਾਂ, ਨਾਵਲ ਹੀ ਪੜ੍ਹਦੇ ਹਾਂ, ਕਵਿਤਾ ਲਿਖਦੇ ਹਾਂ, ਕਵਿਤਾ ਹੀ ਪੜ੍ਹਦੇ ਹਾਂ। ਦੋਸਤੋ, ਮਿੱਟੀ ਵਿੱਚ ਮਿੱਟੀ ਬੀਜ ਰਹੇ ਹਾਂ। ਸਾਨੂੰ ਥੀਏਟਰ ਵੀ ਪੜ੍ਹਨਾ ਚਾਹੀਦਾ। ਮੈਂ ਪਿਛਲੇ ਦਿਨਾਂ 'ਚ ਇੱਕ ਪਲੇ ਦੇਖਿਆ ਸ਼ਬਾਨਾ ਆਜ਼ਮੀ ਦਾ, ਚੌਦਾਂ ਸਾਲ ਤੋਂ ਲੈ ਕੇ ਚੁਹੱਤਰ ਸਾਲ ਦਾ ਰੋਲ ਕਰਦੀ ਹੈ ਔਰਤ, ਲੇਕਿਨ ਕਿਤੇ ਫੇਡ ਆਊਟ ਨਹੀਂ ਹੈਗਾ ਰਾਹ ਦੇ ਵਿੱਚ, ਕਿਤੇ ਵੀ ਲਾਈਟ ਆਫ ਨਹੀਂ ਹੁੰਦੀ। ਲੇਕਿਨ ਹੁੰਦਾ ਕੀ ਹੈ ਕਿ ਉਹ ਵਿੰਗ ਦੇ ਵਿੱਚ ਜਾਂਦੀ ਹੈ, ਕਿਸੇ ਦਾ ਕੋਈ ਆਵਾਜ਼ ਮਾਰਦਾ, ਕੋਈ ਕਹਿੰਦੀ ਹਾਂ ਅੰਮਾ, ਉੱਥੇ ਇੱਕ ਬੰਦਾ ਉਹਨਾਂ ਨੇ ਇੱਕ ਮੇਕਅਪ ਮੈਨ ਬਿਠਾਇਆ ਹੋਇਆ, ਉਹ ਉਹਦੇ ਵਾਲਾਂ ਤੇ ਇੱਕ ਸਟ੍ਰੋਕ ਲਾ ਦਿੰਦਾ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਦੋ ਘੰਟੇ ਬਾਅਦ ਉਸ ਔਰਤ ਦਾ ਤੁਰਨਾ ਬਦਲ ਜਾਂਦਾ, ਆਵਾਜ਼ ਬਦਲ ਜਾਂਦੀ ਹੈ, ਸਿਰ ਚਿੱਟਾ ਹੋ ਜਾਂਦਾ। ਉਹ ਔਰਤ ਸਾਡੇ ਸਾਹਮਣੇ ਸੋਲਾਂ ਸਾਲ ਦੀ ਔਰਤ ਛਿਹੱਤਰ ਸਾਲ ਦੀ ਔਰਤ ਬਣ ਜਾਂਦੀ। ਅਸੀਂ ਸਿੱਖਦੇ ਹੀ ਨਹੀਂ, ਕਿਉਂਕਿ ਅਸੀਂ ਬਹੁਤਾ ਕੁਛ ਦੇਖਦੇ ਨਹੀਂ, ਬਹੁਤਾ ਕੁਛ ਸੋਚਦੇ ਨਹੀਂ। ਇੱਕ ਨਾ ਜਿਵੇਂ ਮੈਂ ਬੇਨਤੀ ਕੀਤੀ ਸੀ, ਇਹ ਤੁਸੀਂ ਪਰਚਿਆਂ ਨੇ ਨਾ ਬਹੁਤ ਸਾਰੇ ਡੈਂਟ ਪਾਏ ਨੇ। ਇੱਕ ਆਰਸੀ ਬਾਰੇ ਕਿਤਾਬ ਛਪੀ, ਆਰਸੀ ਤੇ ਤਬਦੀਲ, ਉਹਦੇ ਵਿੱਚ ਕੇਵਲ ਉਹ ਕਿਤਾਬ ਜਿਹੜੀ ਛਪੀ ਹੈ, ਉਹ ਕਿਤਾਬ ਦੇ ਜਿਹੜਾ ਮੁੱਖ ਪੰਨਾ ਹੁੰਦਾ ਸੀ ਉਹਦੇ ਤੇ ਕਿਸੇ ਦਾਨਿਸ਼ਵਰ ਦਾ ਇੱਕ ਸਲੋਗਨ ਛਪਦਾ ਹੁੰਦਾ। ਉਹ ਇੱਕ ਪੈਰੇ ਦਾ ਵੀ ਹੋ ਸਕਦਾ ਸੀ, ਇੱਕ ਸਫੇ ਤੋਂ ਵੱਧ ਨਹੀਂ ਸੀ ਹੁੰਦਾ। ਉਹ ਸਾਰੇ ਸਲੋਗਨ ਹੁਣ ਇੱਕ ਕਿਤਾਬ ਦੇ ਰੂਪ ਵਿੱਚ ਛਪੇ ਹੋਏ ਨੇ। ਤੁਸੀਂ ਕਿਤੇ ਪੜ੍ਹ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਦੁਨੀਆ ਦੇ ਦਾਨਿਸ਼ਵਰ ਸਾਹਿਤ ਬਾਰੇ, ਜੀਵਨ ਬਾਰੇ, ਪੋਇਟਰੀ ਬਾਰੇ ਕੀ ਕੀ ਲੋਕਾਂ ਨੇ ਗੱਲਾਂ ਕੀਤੀਆਂ ਹੋਈਆਂ ਨੇ। ਉਹ ਸਮਝ ਲਓ ਵੀ ਇੱਕ ਤੱਤ ਨਿਚੋੜ ਹੈ। ਸੋ ਇਹ ਜਿਹੜੀ ਟੀਮ ਹੈ, ਮੈਂ ਇਹਨਾਂ ਨੂੰ ਜਾਣਦਾ, ਦੋਸਤੋ, ਮੈਨੂੰ ਪਤਾ ਹੈ ਸਤਪਾਲ ਤੰਦਰੁਸਤ ਨਹੀਂ ਰਹਿੰਦਾ, ਇਹਦੇ ਤੇ ਕੰਮ ਦਾ ਬਹੁਤ ਬੋਝ ਹੈ। ਇਹਦਾ ਸਕੂਲ ਜਾ ਕੇ ਦੇਖੋ, ਇੱਕੋ ਸਮੇਂ ਇਹ ਅੱਛਾ ਟੀਚਰ ਹੈ, ਇੱਕੋ ਸਮੇਂ ਅੱਛਾ ਪਤੀ ਹੈ, ਇੱਕੋ ਸਮੇਂ ਇਹ ਅੱਛਾ ਸੰਪਾਦਕ ਹੈ। ਮੈਂ ਦੇਖਿਆ ਇਸ ਨੂੰ, ਬੜੇ ਲੋਕ ਇਹਦੇ ਨਾਲ ਨਾਰਾਜ਼ ਹੋ ਰਹੇ ਨੇ। ਮੈਂ ਇਹਨੂੰ ਇਸ ਗੱਲ ਦੇ 'ਚ ਹਮੇਸ਼ਾ ਟੋਕਦਾ ਰਹਿਣਾ ਕਿ ਤੈਨੂੰ ਨਾ ਦੁਸ਼ਮਣੀਆਂ ਛੇੜਨੀਆਂ ਪੈਣਗੀਆਂ, ਨਾਰਾਜ਼ਗੀਆਂ ਛੇੜਨੀਆਂ ਪੈਣਗੀਆਂ ਜੇ ਤੂੰ ਅੱਛੀ ਰਚਨਾ ਨੂੰ ਥਾਂ ਦੇਣੀ ਹੈ ਤਾਂ ਲੋਕ ਤੇਰੇ ਤੇ ਪ੍ਰੈਸ਼ਰ ਪਾਉਣਗੇ। ਇਹ ਇਸ ਗੱਲ ਨੂੰ ਸਮਝ ਰਿਹਾ ਹੈ ਔਰ ਇਸੇ ਕਰਕੇ ਅੱਜ ਤਾਸਮਾਨ ਦੇ ਜਿਹੜੀਆਂ ਰਚਨਾਵਾਂ ਨੇ ਉਹ ਪੋਰਟੇਬਲ ਨੇ, ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਉਹਦੀ ਲੇਆਊਟ ਚੰਗੀ ਲੱਗਦੀ ਹੈ। ਔਰ ਇਹਦੇ ਨਾਲ ਜਿਹੜੇ ਸ਼ੰਮੀ ਜੀ ਨੇ, ਮੈਂ ਤਾਂ ਦੋਨਾਂ ਬੰਦਿਆਂ ਨੂੰ ਹੀ ਬਹੁਤਾ ਜਾਣਦਾ, ਮੈਨੂੰ ਪਿੱਛੇ ਬੈਕ ਸਟੇਜ ਕਿਹੜੇ ਲੋਕ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ ਕਿ ਜੋ ਪਿੱਛੇ ਕੰਮ ਕਰਦੇ ਨੇ, ਕਿਉਂਕਿ ਜੇ ਉਹ ਪਿੱਛੇ ਨਾ ਹੋਣ ਸ਼ਾਇਦ ਇਹ ਵੀ ਨਾ ਕੰਮ ਕਰ ਸਕਣ। ਸੋ ਸਾਰੇ ਅਦਾਰੇ ਨੂੰ, ਜਿਹੜੇ ਲੋਕਾਂ ਨੂੰ ਇਨਾਮ ਮਿਲਿਆ ਉਹਨਾਂ ਨੂੰ ਤਾਂ ਮੁਬਾਰਕ ਹੈ ਹੀ ਹੈ, ਇਸ ਪੂਰੀ ਟੀਮ ਨੂੰ ਪੂਰੀ ਮੁਬਾਰਕ ਹੈ। ਔਰ ਜਿਹੜੇ ਤੁਸੀਂ ਦੇਖੋ, ਤੁਸੀਂ ਥੋੜ੍ਹਾ ਜਿਹਾ ਧਿਆਨ ਮਾਰਨਾ ਕਿ ਜਿਨ੍ਹਾਂ ਲੋਕਾਂ ਨੂੰ ਇਹਨਾਂ ਨੇ ਚੁਣਿਆ, ਬਿਮਲ ਜੀ ਨੂੰ ਚੁਣਿਆ, ਕੀ ਕੀ ਤੁਹਾਨੂੰ ਦੱਸੀਏ। ਇੱਕ ਦਫਾ ਮੈਂ ਇਹਨਾਂ ਦੀ ਦੁਕਾਨ ਤੇ ਗਿਆ ਜਲੰਧਰ, ਇਹਨਾਂ ਦਾ ਉੱਤੇ ਸੀ ਬੱਸ ਅੱਡੇ ਦੇ ਉੱਤੇ ਦੁਕਾਨ ਸੀ, ਛੋਟੀ ਜਿਹੀ ਸ਼ਾਪ ਸੀ। ਮੈਂ ਇੱਕ ਕਿਤਾਬ ਦੇਖੀ, ਦੋ ਤਿੰਨ ਵਾਰੀ ਦੇਖੀ, ਜਦੋਂ ਉਹਦਾ ਮੁੱਲ ਦੇਖਿਆ ਤਾਂ ਕਿਤਾਬ ਜਿਹੜੀ ਸੀ ਨਾ ਜੀ ਮੈਂ ਰੱਖ ਆਇਆ। ਜਦੋਂ ਮੈਂ ਕਿਤਾਬ ਰੱਖ, ਅੰਨਾ ਕਰਨੈਣਾ, ਦੋ ਪਾਰਟ ਸਨ ਨਾਵਲ ਦੇ, ਟਾਲਸਟਾਏ ਦਾ। ਜਦੋਂ ਮੈਂ ਕਿਤਾਬ ਨਹੀਂ ਖਰੀਦੀ, ਇਹਨਾਂ ਨੇ ਮੈਨੂੰ ਚਾਹ ਪਿਆਈ, ਮੈਂ ਕਿਤਾਬ ਨਹੀਂ ਖਰੀਦੀ, ਮੈਂ ਜਾ ਕੇ ਬੱਸ ਵਿੱਚ ਬੈਠ ਗਿਆ। ਇਹਨਾਂ ਨੇ ਬੱਚਾ ਭੇਜਿਆ ਤੇ ਕਿਹਾ ਵੀ ਇਹ ਇਹ ਜੀ ਉਹਨਾਂ ਨੇ ਲਿਫਾਫਾ ਦਿੱਤਾ ਹੈ, ਲੈ ਜਾਓ। ਇਹਨੂੰ ਪਤਾ ਲੱਗ ਗਿਆ ਕਿ ਇਹਦੇ ਕੋਲ ਪੈਸੇ ਨਹੀਂ ਹੈਗੇ। ਤਾਂ ਮੈਂ ਕਿਹਾ ਇਹ ਕੀ ਹੈ? ਕਿਉਂਕਿ ਉਦੋਂ ਬੱਚਾ ਭੇਜਿਆ ਜਦੋਂ ਬੱਸ ਤੁਰ ਰਹੀ ਸੀ, ਨਾ ਮੈਂ ਉਤਰ ਸਕਦਾ ਸੀ, ਨਾ ਉਹ ਕਿਤਾਬ ਵਾਪਸ ਲੈ ਕੇ ਜਾ ਸਕਦਾ ਸੀ। ਉਹ ਹੈ ਬਿਮਲ, ਐਵੇਂ ਨਹੀਂ ਦੀਵਾਲੀਆ ਹੋਇਆ, ਇਹਨੇ ਕਈਆਂ ਨੂੰ ਦੀਵਾਲੀਆ ਹੋਣ ਤੋਂ ਬਚਾਇਆ। ਸੋ ਇੱਕ ਨਾ ਤਰਸੇਮ ਬਾਰੇ ਗੱਲ ਹੋਈ ਹੈ, ਉਹਨਾਂ ਬਾਰੇ ਗੱਲ ਹੋਈ ਹੈ, ਸ਼ਰਮਾ ਸਾਹਿਬ ਬਾਰੇ, ਪ੍ਰਵੇਸ਼ ਜੀ ਬਾਰੇ, ਕਿ ਬਹੁਤ ਅੱਛੇ ਅਨੁਵਾਦਕ ਨੇ। ਇਹਦਾ ਵੀ ਇੱਕ ਕਾਰਨ ਹੈ ਔਰ ਇੱਕ ਕਾਰਨ ਇੱਕ ਹੋਰ ਜੇ ਤਾਸਮਾਨ ਵਾਲਿਓ, ਇੱਕ ਗੱਲ ਤੁਸੀਂ ਇਸ ਗੱਲ ਨੂੰ ਧਿਆਨ ਚ ਨਾਲ ਤੁਸੀਂ ਇਹਦੀ ਹਿਸਟੋਰੀਕਲ ਇਹਦੀ ਬੈਕਗ੍ਰਾਉਂਡ ਦੇਖੋ। ਤੁਹਾਡੀ ਚੰਗੀ ਕਿਸਮਤ ਨੂੰ ਚੰਗੇ ਮੈਗਜ਼ੀਨ ਬੰਦ ਹੋ ਗਏ ਹੋਏ ਜੇ।
ਇਹ ਇਹ ਜਦੋਂ ਅਮਿਤਾਭ ਜਦੋਂ amitabhbachchan Rise ਕੀਤਾ ਹੈ ਨਾ, ਐਵੇਂ ਨਹੀਂ ਰਾਈਜ਼ ਕੀਤਾ। ਅਗਰ ਐਮਰਜੈਂਸੀ ਨਾ ਲੱਗਦੀ, ਅਮਿਤਾਭ ਨੂੰ ਕਿਸੇ ਨੇ ਨਹੀਂ ਸੀ ਪੁੱਛਣਾ। ਐਮਰਜੈਂਸੀ ਲੱਗ ਗਈ ਔਰ ਇੰਦਰਾ ਗਾਂਧੀ ਸਾਰੇ ਉੱਤੇ ਕਾਬਜ਼ ਸੀ। ਸਭ ਫਿਲਮਾਂ, ਤੁਸੀਂ ਉਹਦਾ ਹਿਸਟਰੀ ਦੇਖੋ। ਮੈਂ ਕਿਤਾਬ ਲਿਖੀ ਹੈ ਅਹ, ਹਿੰਦੀ ਸਿਨੇਮਾ ਕੇ ਸੌ ਬਰਸ। ਉਹ ਕੀ ਹੈ, ਉਹ ਐਨ ਐਸ ਡੀ ਦੀ ਕਿਤਾਬ ਲਿਖੀ, ਉਹਦੇ ਚ ਕੀ ਹੈ ਕਿ ਉਹਨਾਂ ਦਿਨਾਂ 'ਚ ਕੋਈ ਫਿਲਮ ਹੀ ਨਹੀਂ ਰਿਲੀਜ਼ ਹੋਣ ਦਿੱਤੀ ਕਿਸੇ ਅੱਛੇ ਬੰਦੇ ਨੇ। ਸੋ ਉਹਨਾਂ ਨੇ ਤਾਂ ਜਾਣਬੁੱਝ ਕੇ ਨਹੀਂ ਹੋਣ ਦਿੱਤੀ, ਤੇ ਤੁਹਾਡੀ ਰੱਬ ਨੇ ਮਦਦ ਕੀਤੀ ਕਿ ਕੁਝ ਲੋਕ ਜਿਹੜੇ ਸੀ ਜੀ ਚੁੱਪ ਕਰ ਗਏ। ਤੇ ਹੁਣ ਤੁਹਾਡੇ ਕੋਲ ਵਕਤ ਹੈ ਦੋਸਤੋ ਕਿ ਸਪੈਨ ਖਾਲੀ ਹੈ। ਹੁਣ ਜਿੰਨੀ ਜਿੰਨਾ ਵੱਡੀ ਮ- ਜਿੰਨਾ ਵੱਡੀ ਜਿੰਨਾ ਮਰਜ਼ੀ ਵੱਡਾ ਡੈਂਟ ਪਾ ਸਕਦੇ ਔਰ ਥਾਂ ਬਣਾ ਸਕਦੇ। ਥਾਂ ਬਣ ਰਹੀ ਹੈ, ਹੋਰ ਬਹੁਤ ਕੁਝ ਬਣਨਾ ਬਾਕੀ ਹੈ। ਇਸ ਗੱਲ ਨੂੰ ਕਦੇ ਅੰਤ ਨਾ ਸਮਝੋ ਕਿ ਸਾਰਾ ਕੁਝ ਠੀਕ ਹੋ ਗਿਆ, ਸਾਰਾ ਕੁਝ ਸਾਰਾ ਕੁਝ ਕਦੇ ਵੀ ਠੀਕ ਨਹੀਂ ਹੁੰਦਾ। ਉਹਦੇ ਵਿੱਚ ਕੁਝ ਬਿਹਤਰ ਹੋਣ ਦੀ ਗੁੰਜਾਇਸ਼ ਹਮੇਸ਼ਾ ਬਣੀ ਰਹਿੰਦੀ ਹੈ। ਤੋ ਪ੍ਰਵੇਸ਼ ਜੀ ਬਾਰੇ ਮੈਂ ਗੱਲ ਕਰਦਾ ਕਿ ਅਸਲ ਵਿੱਚ ਜਿਹੜੇ ਜੇ ਇਸ ਵੇਲੇ ਤਰਸੇਮ ਜਾਂ ਵੀਰ ਜੀ ਅੰਗਰੇਜ਼ੀ ਦੇ ਅੱਛੇ ਅਨੁਵਾਦਕ ਬਣੇ ਹੋਏ ਨੇ, ਇਹਦਾ ਇੱਕ ਕਾਰਨ ਹੈ। ਇਹਦਾ ਕਾਰਨ ਇਹ ਹੈ ਦੋਸਤੋ ਕਿ ਸੰਤਾਲੀ ਤੋਂ ਪਹਿਲਾਂ ਜਿਹੜਾ ਸਾਡਾ ਸਿਨੈਰੀਓ ਸੀ ਨਾ, punjabisahit ਦਾ ਜਿਹੜਾ ਧੁਰਾ ਸੀ, ਉਹ ਮਾਝਾ ਸੀ, ਲਾਹੌਰ ਸੀ ਉਹਦਾ ਕੇਂਦਰ। ਜਿਹੜੀ ਜਿੰਨੀ ਸਾਡੀ ਪੰਜਾਬੀ ਸੀ ਸਾਰੀ ਲਾਹੌਰ ਸੀ ਉਹਦਾ ਕੇਂਦਰ। ਮਾਲਵੇ ਦੀ ਜ਼ਰਖੇਜ਼ ਮਿੱਟੀ ਨੇ ਉਸ ਕੇਂਦਰ ਨੂੰ ਬਦਲ ਕੇ ਮਾਲਵੇ 'ਚ ਲੈ ਆਂਦਾ। ਅੱਜ ਜਿੰਨਾ ਸਾਹਿਤ ਲਿਖਿਆ ਜਾ ਰਿਹਾ, ਉਹਦੇ 'ਚ ਨੱਬੇ ਪਰਸੈਂਟ ਜਿਹੜਾ ਸਾਹਿਤ ਹੈ ਉਹ ਮਾਲਵੇ ਦੀ ਮਿੱਟੀ 'ਚੋਂ ਲਿਖਿਆ ਜਾ ਰਿਹਾ। ਔਰ ਮਾਲਵੇ ਦੇ ਮੁਹਾਵਰੇ ਨੂੰ ਸਮਝਣ ਦਾ ਜਿਸ ਬੰਦੇ ਨੂੰ ਹੁਨਰ ਹੈ, ਉਹ ਬੰਦਾ ਅੱਛਾ ਮਤਲਬ ਜਿਹੜਾ ਅਨੁਵਾਦਕ ਹੈ। ਔਰ ਮੈਂ ਸਮਝਦਾ ਵਾਂ, ਮੈਂ ਪ੍ਰਵੇਸ਼ ਜੀ ਬਾਰੇ ਇਹ ਕਹਿਣਾ ਹੁੰਨਾ ਕਿ ਦੁਨੀਆ ਉੱਤੇ ਨਾ ਕਿਸੇ ਵੀ ਅਨੁਵਾਦਕ ਨੂੰ ਲਿਆਓ ਤੁਸੀਂ, ਕੁਤੀੜ ਦੀ ਅੰਗਰੇਜ਼ੀ ਕਰਕੇ ਦਿਖਾਓ, ਇਹ ਉਹਦੀ ਵੀ ਅੰਗਰੇਜ਼ੀ ਕਰ ਲਏਗਾ। Thank you very much. ਸਭ ਨੂੰ ਮੁਬਾਰਕ, ਬਹੁਤ ਬਹੁਤ ਮਿਹਰਬਾਨੀ।